ਤੁਹਾਡਾ ਬੜੇ ਲੰਬੇ ਦਿਨਾਂ ਤੋਂ ਤੁਸੀਂ ਸਾਰੇ ਅਸੀਂ ਰਲ ਕੇ ਡੈਮੋਕਰੇਸੀ ਦਾ ਜਿਹੜਾ ਪਰਮ ਚੱਲ ਰਿਹਾ ਸੀ ਉਹਦੇ ਵਿੱਚ ਤੁਸੀਂ ਆਪਣੇ ਤਰੀਕੇ ਨਾਲ ਪੋਲੀਟੀਕਲ ਪਾਰਟੀਆਂ ਆਪਣੇ ਤਰੀਕੇ ਨਾਲ ਸਾਰੇ ਯੋਗਦਾਨ ਪਾ ਰਹੇ ਸੀਗੇ ਅੱਜ ਉਹਦਾ ਨਤੀਜਾ ਆ ਗਿਆ ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ ਸਾਰੇ ਮੁੱਦੇ ਸਾਡੇ ਸਾਂਝੇ ਕੀਤੇ ਉਹਦੇ ਲਈ ਤੁਹਾਡਾ ਧੰਨਵਾਦ ਵੀ ਮੈਂ ਕਰਦਾ ਔਰ ਅੱਜ ਜੋ ਲੁਧਿਆਣਾ ਵਸਦੀ ਜਨਤਾ ਨੇ ਮੈਡਟ ਦਿੱਤਾ ਅਸੀਂ ਜਿਸ ਤੰਗ ਦੇ ਨਾਲ ਉਹਨਾਂ ਨੇ ਵੋਟ ਦਿੱਤੀ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਆਂ ਔਰ ਜਿੱਤੇ ਹੋਏ ਅਰੋੜਾ ਜੀ ਨੂੰ ਜਿਹੜੇ ਐਮ.ਐਲ.ਏ ਬਣੇ ਨੇ ਉਹਨਾਂ ਨੂੰ ਵਧਾਈ ਵੀ ਦਿੰਨੇ ਆ ਉਹਦੇ ਨਾਲ ਨਾਲ ਜੋ ਅੱਜ ਦਾ ਸਨੈਰੋ ਉਹਦੇ ਤੇ ਗੱਲਬਾਤ ਕਰਨ ਲਈ ਸਾਡੇ ਉੱਥੋਂ ਤੋਂ ਪ੍ਰਤੀਕ ਸੀ ਸਾਡੇ ਕੈਂਡੀਡੇਟ ਜੀਵਨ ਗੁਪਤਾ ਜੀ ਸਾਡੇ ਨਾਲ ਮੌਜੂਦ ਨੇ ਸਾਡੇ ਪੰਜਾਬ ਦੇ ਜਰਨਲ ਸੈਕਟਰੀ ਆਦਨੀਆਂ ਨਿਰਮਨ ਜੀ ਮੌਜੂਦ ਨੇ ਜ਼ਿਲ੍ਹੇ ਦੇ ਜਰਨਲ ਸੈਕਟਰੀ ਮੱਦੀ ਸਾਹਿਬ ਯਸ਼ਪਾਲ ਜੀ ਵਾਈਸ ਪ੍ਰਧਾਨ ਹਰਸ ਜੀ ਮਹੇਸ਼ ਜੀ اور ਪੈਸਕਟੀ ਡਾਟਰਸਤੀ ਜੀ اور ਸਾਰੇ ਪਾਰਟੀ ਦੇ ਸੀਨੀਅਰ ਆਗੂ ਮੌਜੂਦ ਨੇ ਸੋ ਮੈਂ ਬੇਨਤੀ ਕਰਦਾ ਜੀਵਨ ਗੁਪਤਾ ਜੀ ਨੂੰ ਵੀ ਤੁਹਾਡੇ ਨਾਲ ਗੱਲਬਾਤ ਕਰਨਗੇ ਸਭ ਜਿੰਨੇ ਵੀ ਮੇਰੇ ਪ੍ਰੈਸ ਦੇ ਵੀਰ ਇੱਥੇ ਹਾਜ਼ਰ ਨੇ ਸਭ ਨੂੰ ਮੇਰੇ ਵੱਲੋਂ ਨਮਸਕਾਰ ਸਤਿ ਸ੍ਰੀ ਅਕਾਲ ਸਭ ਦਾ ਬਹੁਤ-ਬਹੁਤ ਪਹਿਲਾਂ ਮੈਂ ਧੰਨਵਾਦ ਕਰਦਾ ਕਿ ਪਿਛਲੇ 13 ਦਿਨ ਦੀ ਕੈਂਪੇਨ ਦੇ ਅੰਦਰ ਤੁਸੀਂ ਸਭ ਨੇ ਮੇਰਾ ਬਹੁਤ ਸਾਥ ਦਿੱਤਾ ਜਿੱਥੋਂ ਤੱਕ ਅੱਜ ਦੇ ਰਿਜ਼ਲਟ ਦਾ ਸਵਾਲ ਹੈ ਮੈਂ ਖੁੱਲੇ ਮਨ ਦੇ ਨਾਲ ਸਾਡੇ ਪ੍ਰਧਾਨ ਜੀ ਨੇ ਵੀ ਕਿਹਾ ਕਿ ਅਸੀਂ ਜੋ ਜਨਤਾ ਨੇ ਫਤਵਾ ਦਿੱਤਾ ਉਹਦੇ ਉਦਾਸੀ ਸਵਾਗਤ ਕਰਦੇ ਹਾਂ ਇਹ ਪੱਛਮੀ ਹਲਕੇ ਦੀ ਬੋਰਡ ਜੀ ਹੈ ਮੈਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਿਹਾ ਸੀ ਕਿ ਸਾਡਾ ਪਰਪਸ ਪੰਜਾਬ ਨੂੰ ਨਵਾਂ ਪੰਜਾਬ ਬਣਾਉਣਾ ਦਾ ਹੈ ਪਰ ਸਾਡਾ ਸੰਕਲਪ ਉਵੇਂ ਦਾ ਉਵੇਂ ਚੱਲਦਾ ਰਹਿਣਾ ਉਹਦੇ ਵਿੱਚ ਕੋਈ ਚੇਂਜ ਨਹੀਂ ਆਉਣੀ ਬੇਸ਼ੱਕ ਸਾਨੂੰ ਸਫਲਤਾ ਨਹੀਂ ਮਿਲੀ ਇਸੇ ਵਿੱਚ ਪਰ ਅਸੀਂ ਆਪਣੇ ਉਸ ਏਜੰਡੇ ਤੇ ਕੰਮ ਕਰਦੇ ਰਹਾਂਗੇ ਜਿਸ ਏਜੰਡੇ ਤੇ ਪਾਰਟੀ ਨੇ ਸਾਨੂੰ ਕੰਮ 'ਚ ਲਗਾਇਆ ਹੋਇਆ ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਕਿ ਆਪਣੀ ਗੱਲ ਸਮਝਾਉਣ ਨੂੰ ਸਮਾਂ ਲੱਗਦਾ ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇਸ 12 ਦਿਨ ਦੀ ਕੈਂਪੇਨ ਦੇ ਅੰਦਰ ਅਸੀਂ ਕਾਫੀ ਹੱਦ ਤੱਕ ਆਪਣੀ ਗੱਲ ਨੂੰ ਸਮਝਾਣ ਦੇ ਵਿੱਚ ਕਾਮਯਾਬ ਹੋਏ ਸਾਨੂੰ ਇਸ 12 ਦਿਨਾਂ ਦੇ ਅੰਦਰ ਕਿਤੇ ਵੀ ਨਹੀਂ ਲੱਗਿਆ ਕਿ ਲੋਕ ਸਾਡੀ ਗੱਲ ਨਹੀਂ ਸੁਣ ਰਹੇ ਲੋਕਾਂ ਨੇ ਬੜੇ ਸ਼ਾਂਤ ਸੁਭਾਅ ਦੇ ਨਾਲ ਸਾਡੀ ਗੱਲ ਵੀ ਸੁਣੀ ਹੈ ਔਰ 20000 ਤੋਂ ਜ਼ਿਆਦਾ ਵੋਟ ਸਾਨੂੰ ਮਿਲੇ ਵੀ ਹੈਗੇ ਔਰ ਮੈਂ ਇਹ ਗੱਲ ਨੂੰ ਨਾਲ ਜੋੜੂੰਗਾ ਕਿ ਇਸ ਇਲੈਕਸ਼ਨ ਨੂੰ ਇਹ ਇਲੈਕਸ਼ਨ ਸਰਕਾਰ ਦੇ ਖਿਲਾਫ ਇਲੈਕਸ਼ਨ ਸੀਗਾ ਦੋ ਦਿਨ ਗੱਲਾਂ ਇਹਦੇ ਵਿੱਚ ਜੋੜਨੀਆਂ ਮੈਂ ਬਹੁਤ ਜ਼ਰੂਰੀ ਸਮਝਦਾ ਸਰਕਾਰ ਨੇ ਇਹ ਇਲੈਕਸ਼ਨ ਦਾ ਪੂਰੀ ਤਰ੍ਹਾਂ ਆਪਣੇ ਸਰਕਾਰੀ ਤੰਤਰ ਦਾ ਇਸਤੇਮਾਲ ਕੀਤਾ ਹੈਗਾ ਇਲੈਕਸ਼ਨ ਜਿੱਤਣ ਵਾਸਤੇ। ਔਰ ਇਹਦੇ ਨਾਲ ਹੀ ਪੋਲਿੰਗ ਤੋਂ ਠੀਕ 2-3 ਦਿਨ ਪਹਿਲਾਂ ਜਿਸ ਤੰਗ ਦਾ ਛੜਯੰਤਰ ਵਰਤਾਂਡ ਕਈ ਬੂਥਾਂ ਦੇ ਉੱਪਰ ਹੋਇਆ, ਕਈ ਵਾੜਾਂ ਦੇ ਵਿੱਚ ਹੋਇਆ ਉਹ ਵੀ ਸਰਕਾਰ ਦੇ ਕੰਮ ਤੇ ਸਵਾਲੀਆ ਨਿਸ਼ਾਨ ਲਗਾਉਂਦਾ ਹੈ। ਬੇਸ਼ੱਕ ਸਰਕਾਰ ਦੇ ਨੁਮਾਇੰਦੇ ਮੰਤਰੀ ਅੱਜ ਸਾਰੇ ਇਕੱਠੇ ਹੋ ਕੇ ਆਪਣੀ ਪਿੱਠ ਥੱਪਤ ਪਾ ਰਹੇ ਆ। ਮੈਂ ਸਮਝਦਾ ਕਿ ਕਿਤੇ ਨਾ ਕਿਤੇ ਇਹ ਸਰਕਾਰ ਉਹਨਾਂ ਨੂੰ ਆਪਣੇ ਕੰਮਾਂ ਤੋਂ ਤੋਂ ਜ਼ਿਆਦਾ ਜਿਹੜੇ ਉਹਨਾਂ ਨੇ ਜਿਹੜਾ ਕੰਮਾਂ ਦਾ ਉਹ ਗੁੱਗਾ ਪਿੱਟਦੇ ਆ ਉਹਦੇ ਤੇ ਵਿਸ਼ਵਾਸ ਨਹੀਂ ਸੀ ਕਿਉਂਕਿ ਕੰਮ ਕੋਈ ਹੋਈ ਨਹੀਂ ਸੀਗੇ ਉਹਨਾਂ ਨੇ ਗਲਤ ਢਾਂਗ ਅਪਣਾਇਆ 3 ਦਿਨ ਪਹਿਲਾਂ ਇਲੈਕਸ਼ਨ ਹੋਣ ਤੋਂ 3 ਦਿਨ ਪਹਿਲਾਂ ਗਲਤ ਤਰੀਕੇ ਅਪਣਾਏ ਔਰ ਸਰਕਾਰੀ ਤੰਤਰ ਦਾ ਪੂਰੀ ਤਰ੍ਹਾਂ ਇਸਤੇਮਾਲ ਕਰਦੇ ਹੋਏ ਇਹ ਇਲੈਕਸ਼ਨ ਦੇ ਵਿੱਚ ਵੱਧ ਵੋਟ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਸਾਡਾ ਸੰਕਲਪ ਹਮੇਸ਼ਾ ਉਹ ਮੈਂ ਫੇਰ ਦੁਹਰਾਉਣਾ ਕਿ ਸਾਡਾ ਜਿਹੜਾ ਸੰਕਲਪ ਹੈ ਉਹ ਨਵਾਂ ਪੰਜਾਬ ਬਣਾਉਣ ਦਾ ਹੈ ਨਵਾਂ ਪੰਜਾਬ ਭਾਜਪਾ ਦੇ ਨਾਲ ਇਹ ਸੰਕਲਪ ਸਾਡਾ ਜਾਰੀ ਰਹੇਗਾ ਅਸੀਂ ਪੰਜਾਬ ਦੀ ਤਰੱਕੀ ਵਾਸਤੇ ਪੰਜਾਬ ਦੀ ਖੁਸ਼ਹਾਲੀ ਵਾਸਤੇ ਔਰ ਖਾਸ ਕਰਕੇ ਲੁਧਿਆਣਾ ਹੁਣ ਮੈਨੂੰ ਲੁਧਿਆਣਾ ਪੱਛਮੀ ਤੋਂ ਪਾਰਟੀ ਵੱਲੋਂ ਕੈਂਡੀਡੇਟ ਬਣਾਇਆ ਗਿਆ ਸੀ ਔਰ ਅਗਲੇ 1.5 ਸਾਲ ਮੈਂ ਲਗਾਤਾਰ ਲੁਧਿਆਣਾ ਪੱਛਮੀ ਵਾਸਤੇ ਜੋ ਜੋ ਵੀ ਕਰ ਸਕਦਾ ਇੱਥੇ ਦੇ ਵਸਿੰਦਿਆ ਵਾਸਤੇ ਜੋ ਜੋ ਵੀ ਕਰ ਸਕਦਾ ਉਹ ਮੈਂ ਪੂਰੇ ਤਨਦੇਹੀ ਨਾਲ ਨਿਭਾਉਂਗਾ ਸਾਨੂੰ 23% ਦੇ ਕਰੀਬ-ਕਰੀਬ ਵੋਟ ਮਿਲੇ ਆ ਜੋ ਕਿ 2022 ਦੇ ਬਿਲਕੁਲ ਲਗਭਗ ਬਰਾਬਰ ਹੈ ਮੈਂ ਸਮਝਦਾ ਕਿ ਲੋਕ ਸਾਡੇ ਨਾਲੋਂ ਪਹਿਲਾਂ ਇਹਦੇ 'ਚ ਜੁੜੇ ਆ ਲੋਕ ਸਾਡੇ ਨਾਲ ਕਟੇ ਨਹੀਂ ਹੈਗੇ ਇਹ ਇਲੈਕਸ਼ਨ ਸਰਕਾਰ ਦੇ ਖਿਲਾਫ ਸੀਗਾ ਸਰਕਾਰ ਨੇ ਕਈ ਤਰ੍ਹਾਂ ਦੇ ਹਟਕੰਡੇ ਵਰਤੇ ਆ ਸਰਕਾਰ ਨੇ ਆਪਣਾ ਤੰਤਰ ਪ੍ਰਯੋਗ ਕੀਤਾ ਉਹਦੇ ਵਿੱਚ ਕਈ ਤਰ੍ਹਾਂ ਦੇ ਸ਼ੰਕਾਵਾਂ ਜਿਹੜੀਆਂ ਅਗਲੇ 2-4 ਦਿਨ ਦੇ ਵਿੱਚ ਉਜਾਗਰ ਹੋਣਗੀਆਂ ਕਿ ਕਿਉਂ ਕਈ ਬੂਥਾਂ ਦੇ ਵਿੱਚ ਪੋਲ ਪਰਸੈਂਟੇਜ ਕਿਉਂ ਘਟਿਆ ਕਈਆਂ ਦੇ ਵਿੱਚ ਪੋਲ ਪਰਸੈਂਟੇਜ 65 ਤੋਂ 70% ਕਿਉਂ ਹੋਇਆ ਇਹ ਸਾਰੀਆਂ ਚੀਜ਼ਾਂ ਅਨਲਿਸਿਸ ਕਰਾਂਗੇ ਫਿਰ ਤੁਹਾਡੇ ਨਾਲ ਰੂਬਰੂ ਹੋ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਭਈ ਇਹ ਸਭ ਚੀਜ਼ਾਂ ਦਾ ਕਾਰਨ ਕੀ ਰਿਹਾ ਹੋਏਗਾ ਕਿਉਂਕਿ ਜਿਆਦਾ ਉਹਨਾਂ ਪੋਲਿੰਗ ਜਿੱਥੇ ਬਹੁਤ ਜ਼ਿਆਦਾ ਐਕਸਟ੍ਰੀਮ ਪੋਲ ਹੋਇਆ ਉਹਨਾਂ ਇਲਾਕਿਆਂ ਦੇ ਅੰਦਰ ਸਰਕਾਰ ਨੂੰ ਕਾਮਯਾਬੀ ਮਿਲੀ ਸੋ ਇਹ ਵਿਚਾਰ ਕਰਨ ਵਾਲੀ ਗੱਲ ਹੈ ਇਹ ਤੇ ਜਰੂਰ ਵਿਚਾਰ ਕਰਾਂਗੇ ਇਹਦੇ ਤੇ ਜਰੂਰ ਅਨਲਿਸਿਸ ਵੀ ਕਰਾਂਗੇ ਕਿ ਇਹਨਾਂ ਬੂਥਾਂ ਤੇ ਕੀ ਐਸੀ ਗੱਲ ਹੋਈ ਕਿ ਕੁਝ ਬੂਥਾਂ ਤੇ ਤਾਂ 35% ਤੱਕ ਪੋਲਿੰਗ ਰਹੀ ਐਵਰੇਜ ਚਾਹੇ 51% ਰਹੀ ਪਰ ਕੁਝ ਬੂਥਾਂ ਦੇ ਉੱਪਰ 68 70% ਤੱਕ ਔਰ ਇੱਕ ਬੂਥ ਦੇ ਉੱਪਰ ਤਾਂ ਚੈਟ 465 ਵੋਟ ਪੋਲ ਹੋਏ ਜਿਹਦੇ ਵਿੱਚੋਂ 410 12 ਵੋਟ ਕੱਲੇ ਝਾੜੂ ਨੂੰ ਮਿਲੇ ਆ ਗਏ ਸੋ ਇਹ ਸਭ ਚੀਜ਼ਾਂ ਸ਼ੰਕਾਵਾਂ ਵੀ ਪਤਾ ਕਰਦਾ ਪਰ ਕੋਈ ਗੱਲ ਨਹੀਂ ਉਹਨਾਂ ਇਲੈਕਸ਼ਨ ਹੋ ਚੁੱਕਿਆ ਫਤਵਾ ਆ ਗਿਆ ਅਸੀਂ ਤਾਂ ਇਹਨੂੰ ਪਬਲਿਕ ਦਾ ਫਤਵਾ ਮੰਨਾਂਗੇ ਆਪਣੀ ਗੱਲ ਲੋਕਾਂ ਨੂੰ ਸਮਝਾਉਣ ਦੇ ਵਿੱਚ ਕੋਸ਼ਿਸ਼ ਬਹੁਤ ਕੀਤੀ ਹੈ ਜਿੰਨੀ ਸਮਝਾ ਸਕਿਆ ਸੰਤੁਸ਼ਟੀ ਹੈ ਆਉਣ ਵਾਲੇ ਸਮੇਂ ਵਿੱਚ ਹੋਰ ਅੱਛੇ ਢੰਗ ਨਾਲ ਸਮਝਾਵਾਂਗੇ ਔਰ ਪੂਰੀ ਪਾਰਟੀ ਪੂਰੀ ਕਾਰਜਕਰਤਾ ਨੇ ਜਿੰਨੀ ਮਿਹਨਤ ਕੀਤੀ ਹੈ ਸਿਲੈਕਸ਼ਨ ਦੇ ਅੰਦਰ ਉਹਨੂੰ ਹੋਰ ਮਿਹਨਤ ਕਰਕੇ ਸਾਡਾ ਇੱਕੋ ਹੀ ਟਾਰਗੇਟ ਹੈ ਕਿ ਪੰਜਾਬ ਨੂੰ ਇੱਕ ਐਸੇ ਜੰਜਾਲ ਚੋਂ ਕੱਢ ਕੇ ਖੁਸ਼ਹਾਲੀ ਵੱਲ ਲੈ ਕੇ ਜਾਣ ਦਾ ਟਾਰਗੇਟ ਹੈ ਉਸ ਤੇ ਹਮੇਸ਼ਾ ਕੰਮ ਕਰਦੇ ਰਹਾਂਗੇ 2027 ਦੇ ਵਿੱਚ ਅਗਲਾ ਟਾਰਗੇਟ ਸਾਡਾ 2027 ਹੈ ਪੂਰੀ ਪਾਰਟੀ ਮਿਲ ਕੇ 2027 ਦੇ ਵਿੱਚ ਇੱਕ ਅੱਛਾ ਪ੍ਰਦਰਸ਼ਨ ਕਰਕੇ ਦੇ ਹੋਏ ਪੰਜਾਬ ਦੇ ਵਿੱਚ ਡਬਲ ਇੰਜਨ ਸਰਕਾਰ ਬਣਾਏਗੀ ਇਹ ਸਾਡਾ ਸੰਕਲਪ ਚੱਲਦਾ ਰਹੇ ਧੰਨਵਾਦ ਇੰਨੀ ਗੱਲ ਕਹਿਣੀ ਹੈ ਤੁਹਾਡਾ ਕੋਈ ਪ੍ਰਸ਼ਨ ਹੈ ਜੀ ਜੀ ਸਵਾਲ ਇਹ ਹੈ ਕਿ ਤੁਸੀਂ ਕਿਹਨੂੰ ਲੋਕ ਸਮਝ ਗਏ ਭਾਜਪਾ ਕਦ ਸਮਝੇਗੀ ਕਿਉਂਕਿ ਜਲੰਧਰ ਬਾਈਪਾਲ ਜਦ ਲੋਕ ਸਭਾ ਦੀ ਹੋਈ ਸੀ ਉਸ ਵਾਰ ਵੀ ਇਹ ਕਿਹਾ ਗਿਆ ਸੀਗਾ ਕਿ ਬੀਜੇਪੀ ਤੇ ਅਕਾਲੀ ਦਲ ਇਕੱਠੇ ਹੋ ਜਾਂਦੇ ਤਾਂ ਜਿੱਤ ਸਕਦੇ ਸੀਗੇ ਅੱਜ ਵੀ ਇਹੀ ਗੱਲਾਂ ਚਰਚਾ ਹੋ ਰਹੀਆਂ ਨੇ ਇਹ ਪਾਰਟੀਆਂ ਕਿਉਂ ਨਹੀਂ ਸਮਝ ਪਾ ਰਹੀਆਂ ਕਿ ਲੋਕ ਇਕੱਠਾ ਦੇਖਣਾ ਚਾਹੁੰਦੇ ਨੇ ਦੇਖੋ ਭਾਈ ਸਾਹਿਬ ਇਸ ਤਰ੍ਹਾਂ ਹੈਗਾ ਕਿ ਦੋ ਪਾਰਟੀਆਂ ਦਾ ਅਲਾਈਂਸ ਹੋਣਾ ਇਹ ਕਿਸੇ ਮਸੌਦੇ ਤੇ ਹੁੰਦਾ ਹੁੰਦਾ ਔਰ ਇਹ ਇਸ ਤਰ੍ਹਾਂ ਨਹੀਂ ਕਿ ਤੁਸੀਂ ਮੈਨੂੰ ਸਵਾਲ ਕਰਤਾ ਤੇ ਅਲਾਈਂਸ ਹੋ ਜਾਣਾ ਇਸ ਕਰਕੇ ਜਦੋਂ ਅਲਾਈਂਸ ਹੋਇਆ ਸੀਗਾ ਉਸ ਸਮੇਂ ਪ੍ਰਸਥਿਤੀਆਂ ਉਸ ਤਰ੍ਹਾਂ ਦੀਆਂ ਸੀ ਅਗਲੇ ਸਮੇਂ 'ਚ ਜਦੋਂ ਕੋਈ ਅਲਾਈਂਸ ਹੋਣਾ ਇਹ ਉੱਪਰਲੀ ਹਾਈ ਕਮਾਂਡ ਦੀਆਂ ਗੱਲਾਂ ਨੇ ਕਈ ਚੀਜ਼ਾਂ ਪਾਰਟੀ ਆਨਲਿਸਿਸ ਕਰਦੀਆਂ ਅਕਾਲੀ ਦਲ ਵੀ ਆਨਲਿਸਿਸ ਕਰਦਾ ਹੋਊਗਾ ਅਸੀਂ ਵੀ ਆਨਲਿਸਿਸ ਕਰਾਂਗੇ ਸਾਡੀ ਹਾਈ ਕਮਾਂਡ ਵੀ ਕਰੇਗੀ ਕਿਤੇ ਕੋਈ ਜ਼ਰੂਰ ਸਮਝਦੇ ਹੋ ਮੈਂ ਇਸ ਸਮੇਂ ਇਹ ਕੁੱਝੇ ਦੋਨਾਂ ਦੇ ਵੋਟ ਬੈਂਕ ਜੋੜਨੇ ਜਾਵੇ ਤਾਂ ਕਾਂਗਰਸ ਪਾਸੇ ਤੋਂ ਉੱਪਰ ਜਾਂਦਾ ਹੈ ਤੁਸੀਂ ਡਬਲ ਇੰਜਨ ਦਾ ਵੀ ਜ਼ਿਕਰ ਕਰ ਰਹੇ ਲੱਗਦਾ ਕਿ ਇਕੱਠਿਆਂ ਡਬਲ ਇੰਜਨ ਦੀ ਸਰਕਾਰ ਬਣੇ ਨਹੀਂ ਦੇਖੋ ਡਬਲ ਇੰਜਨ ਦਾ ਮੈਂ ਇਸ ਕਰਕੇ ਜ਼ਿਕਰ बार-बार ਕਰ ਰਿਹਾ ਹਾਂ ਬੜਾ ਕਲੀਅਰ ਹੈ ਕਿ ਜਿੱਥੇ ਜਿਨ੍ਹਾਂ ਸੂਬਿਆਂ 'ਚ ਭਾਜਪਾ ਦੀਆਂ ਸਰਕਾਰਾਂ ਨੇ ਉਹ ਸੂਬੇ ਬਹੁਤ ਤਰੱਕੀ ਕਰ ਰਹੇ ਨੇ ਇਸ ਕਰਕੇ ਕੁਝ ਲੋਕਾਂ ਨੂੰ ਇਹ ਗੱਲ ਸਮਝ ਆਈ ਹੈ ਥੋੜਿਆਂ ਨੂੰ ਰਹਿੰਦੀ ਹੈ 57% ভোটার ਹੈ ਇਸ ਕੰਸਟਿਜਨਸੀ ਚ 10% ভোটার ਕਹਿ ਲੋ ਜਦੋਂ ਸਮਝਾਵਾਂਗੇ ਤੇ ਕਾਮਯਾਬੀ ਮਿਲ ਜੇਗੀ ਇੰਨੀ ਉਹ ਗੱਲ ਆ ਹੋਰ ਤਾਂ ਕੋਈ ਗੱਲ ਨਹੀਂ ਹੈਗੀ ਇਹੀ 5% 7% ভোটার ਉਧਰੋਂ ਸ਼ਿਫਟ ਹੋ ਕੇ ਇੱਧਰ ਪੈ ਜਾਂਦਾ ਤੇ ਜਾਣ ਦੇ ਗੱਲ ਤਾਂ 7500 ভোটার ਦੀ ਹੈ ਜੇ ਮੈਂ ਗੱਲ ਕਰਾਂ ਜੇ 7500 ভোটার ਝਾੜੂ ਦਾ ਖਿਸਕ ਕੇ ਇੱਧਰ ਪੈ ਜਾਂਦਾ ਤੇ ਬੀਜੇਪੀ ਜਿੱਤ ਜਾਂਦੀ ਇੱਕ ਗੱਲ ਕਰਨ ਵਾਲੀ ਹੈਗੀ ਸੋ ਮੇਰਾ ਇਹ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲੋਕ ਸਮਝਦੇ ਹੈ ਸਰਕਾਰ ਦਾ ਪ੍ਰੈਸ਼ਰ ਬੜਾ ਹੁੰਦਾ ਹੈ ਸਰਕਾਰ ਲੜ ਰਹੀ ਸੀ ਇਲੈਕਸ਼ਨ ਮੈਂ ਬਾਰ ਬਾਰ ਇਹ ਗੱਲ ਕਹਿ ਰਿਹਾ ਕਿ ਕਈ ਤਰ੍ਹਾਂ ਦੀਆਂ ਗੱਲਾਂ ਕੇਜਰੀਵਾਲ ਜੀ ਨੂੰ ਕਹਿਣੀਆਂ ਪਈਆਂ ਕਿ ਜੀ ਤੁਸੀਂ ਇਹਨਾਂ ਨੂੰ ਜਿਤਾਓ ਮੈਂ ਮੰਤਰੀ ਬਣਾ ਦੂੰਗਾ ਜੇ ਤੁਸੀਂ ਇਹਨਾਂ ਨੂੰ ਨਾ ਜਿਤਾਇਆ ਤੁਹਾਡੇ ਕੰਮ ਨਹੀਂ ਹੋਣੇ ਦਬਕਾ ਵੀ ਮਾਰਿਆ ਹੁਣ ਇਹਨਾਂ ਗੱਲਾਂ ਤੋਂ ਆਪਾਂ ਆਈਡੀਆ ਲਗਾਈ ਹੈ ਨਾ ਕਿ ਇਹ ਵਪਾਰੀਆਂ ਦੀ ਕੌਨਸਟਿਚਨਸੀ ਹੈ ਕਈ ਵਿਚਾਰੇ ਡਰ ਵੀ ਜਾਂਦੇ ਨੇ ਨਹੀਂ ਬਿਲਕੁਲ ਮੈਂ ਤਾਂ ਕਹਿ ਰਿਹਾ ਕਿ 12 ਦਿਨ ਨਾ ਕਾਫੀ ਸੀ ਕਿ ਮੈਂ ਬਹੁਤ ਲੋਕਾਂ ਕੋਲ ਜਾਣਾ ਚਾਹੁੰਦਾ ਸੀ ਨਹੀਂ ਜਾ ਸਕਿਆ ਬਹੁਤ ਲੋਕਾਂ ਦੀ ਨਾਰਾਜ਼ਗੀ ਸੀ ਕਿ ਸਾਡੇ ਕੋਲ ਭਾਜਪਾ ਦੇ ਕੈਂਡੀਡੇਟ ਨਹੀਂ ਆਏ ਉਹ ਵੋਟ ਹੋ ਸਕਦਾ ਵੋਟ ਨਾ ਪਾਣ ਨਿਕਲੇ ਹੁਣ ਇਸ ਕਰਕੇ ਕਿਸੇ ਹੋਰ ਪਾਰਟੀ ਨੂੰ ਨਾ ਪਾਣਾ ਚਾਹੁੰਦੇ ਹੁਣ ਤੇ ਬੀਜੇਪੀ ਗਈ ਨਹੀਂ ਤੇ ਬੀਜੇਪੀ ਨੂੰ ਨਾ ਪਾਇਆ ਹੋਵੇ ਐਸਾ ਵੀ ਹੋ ਸਕਦਾ ਕਹਿੰਦੇ ਹੋ ਕਿ ਟਿਕਟ ਨੂੰ ਲੇਟ ਕਰਨਾ ਅਨਾਉਂਸ ਕਰਨਾ ਵੀ ਕਰਦਾ ਜ਼ਿੰਮੇਦਾਰ ਪੂਰਾ ਪੂਰਾ ਦੇਖੋ ਐਸਾ ਹੈ ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਸਾਡੀ ਜਿਹੜੀ ਪਾਰਟੀ ਦੀ ਹਾਈ ਕਮਾਂਡ ਹੈ ਉਸ ਸਮੇਂ ਤਾਜ਼ਾ-ਤਾਜ਼ਾ ਆਪਰੇਸ਼ਨਸ ਤੋਂ ਦੂਰ ਹੋ ਕੇ ਹਟਿਆ ਸੀ ਦੇਸ਼ ਦੇ ਹਾਲਾਤ ਜਿਹੜੇ ਸੀਗੇ ਉਹ ਜਿਹੜਾ ਸਾਡਾ ਦੂਸਰਾ ਦੁਸ਼ਮਣ ਮੁਲਕ ਹੈ ਉਹ ਇੱਕ ਤਰ੍ਹਾਂ ਦਾ ਆਪਣੀ ਯੋਜਨਾਬੰਦੀ ਕਰ ਰਿਹਾ ਸੀ ਔਰ ਸਾਡੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਸੀ ਉਧਰ ਕਿਤੇ ਨਾ ਕਿਤੇ ਉਲਝੀ ਹੋਈ ਸੀ ਇਹ ਇੱਕ ਕਾਰਨ ਰਿਹਾ ਹੈਗਾ ਮੈਂ ਉਸ ਗੱਲ ਨੂੰ ਮੰਨਦਾ ਪਰ ਮੈਨੂੰ ਟਾਈਮ ਘੱਟ ਮਿਲਿਆ ਤਾਂ ਤੁਹਾਨੂੰ ਵੀ ਪਤਾ 12 13 ਦਿਨਾਂ 'ਚ ਕੈਂਡੀਡੇਟ ਕਿੱਥੇ ਕਿੱਥੇ ਜਾ ਸਕਦਾ ਇੱਕ ਵਾਰਡ ਨੂੰ ਇੱਕ ਦਿਨ ਵੀ ਨਾ ਮਿਲਿਆ 17 ਵਾਰਡ ਨੇ ਤੇ ਦੋ ਨੂੰ ਮੈਂ ਪੇਪਰ ਫਾਈਲ ਕੀਤੇ ਆ ਜੀ ਤਿੰਨ ਤੋਂ ਲੈ ਕੇ 17 ਨੂੰ ਪ੍ਰਚਾਰ ਬੰਦ ਹੋ ਗਿਆ ਕਿ so, 14 ਦਿਨ ਦੇ ਵਿੱਚ ਕਿੱਥੇ 13 ਦਿਨ ਹੀ ਰਹਿ ਗਏ ਵਿੱਚ ਤੇ 13 ਦਿਨ ਵਿੱਚ ਕਿੱਥੇ ਬੰਦਾ ਸਾਰਾ ਵਾੜਾ ਨੂੰ ਕਵਰ ਨਹੀਂ ਕਰ ਸਕਦਾ ਗੱਤਾਂ ਜੀ ਡੂਰਿੰਗ ਇਲੈਕਸ਼ਨ ਦੋ ਤਿੰਨ ਫੈਂਸਲੇ ਹੋਏ ਨੇ ਜਿਵੇਂ ਕਿ 24000 ਏਕੜ ਦਾ ਰੋਣਾ ਕਹਿੰਦਾ ਸੀ ਉਸ ਤੋਂ ਬਾਅਦ ਵੀਤਰੀ ਨੇ ਮੁੱਖ ਮੰਤਰੀ ਸਾਹਿਬ ਤੋਂ ਕੁਝ ਡਿਵੈਲਪਮੈਂਟ ਅਥਾਰਟिटीज ਦੇ ਜਿਹੜੇ ਵਾਪਸ ਲੈ ਲਏ ਜਾਂ ਉਹਨਾਂ ਨੇ ਕਰਤੇ ਉਹਨਾਂ ਨੂੰ ਰੋਣਾ ਪੈਂਦਾ ਵਾ ਲੋਕਾਂ ਨੂੰ ਉਮੀਦ ਸੀ ਵੀ ਸ਼ਾਇਦ ਸਰਕਾਰ ਦੇ ਉਲਟ ਫਤਵਾ ਆਏਗਾ ਸਰਕਾਰ ਦੇ ਹੱਕ 'ਚ ਫਤਵਾ ਆਇਆ ਕਿ ਭਾਰਤੀ ਜਨਤਾ ਸਾਡੀ ਲੜਾਈ ਲੜੇਗੀ ਅੱਗੇ ਲੋਕ ਦੇ ਹੱਕ 'ਚ ਦੇਖੋ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ કહਾਂ ਇਹ ਸਰਕਾਰ ਦੇ ਹੱਕ ਇਹ ਸਰਕਾਰ ਨੇ ਇਲੈਕਸ਼ਨ ਲੜਿਆ ਤੇ ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਵੀ ਸਮਝਦੇ ਹੋ ਮੈਂ ਇੱਥੋਂ ਤੁਹਾਡੇ ਸਾਹਮਣੇ ਕੁਝ ਉਹਦੇ ਵਿੱਚ ਕਹਿਣਾ ਨਹੀਂ ਚਾਹਦਾ ਪਰ ਕਈ ਚੀਜ਼ਾਂ ਤੁਸੀਂ ਵੀ ਸਮਝਦੇ ਹੋ ਜਿਸ ਤੰਗ ਨਾਲ ਦੋ ਤਿੰਨ ਦਿਨ ਪਹਿਲਾਂ ਦੇ ਹਾਲਾਤ ਸੀ ਲੁਧਿਆਣੇ ਦੇ ਇਸ ਵਿਧਾਨ ਸਭਾ ਦੇ ਅੰਦਰ ਜਗ੍ਹਾ-ਜਗ੍ਹਾ ਟਰੱਕ ਫੜੇ ਗਏ ਜਗ੍ਹਾ-ਜਗ੍ਹਾ ਰਾਸ਼ਨ ਫੜਿਆ ਗਿਆ ਸ਼ਰਾਬ ਫੜੀ ਗਈ ਉਹ ਤੋਂ ਸਮਝ ਆਂਦੀ ਹੈ ਕਿ ਇੱਕ ਜਿਹੜਾ ਵਰਗ ਸੀਗਾ ਉਹਨੂੰ ਕਿਸੇ ਨਾ ਕਿਤੇ ਪਰਮਾਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਔਰ ਇਹ ਮੈਂ ਤੁਹਾਨੂੰ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਲਾਈਨ ਅਪ ਕਰੋ ਇਸ ਗੱਲ ਨੂੰ ਕਿ ਕੁਝ ਬੂਥਾਂ ਦੇ ਉੱਪਰ ਜਿੱਥੇ ਪੋਲਿੰਗ ਪਰਸੈਂਟੇਜ ਬਹੁਤ ਜ਼ਿਆਦਾ ਹੋਈ ਹੈ ਔਰ ਉਹਨਾਂ ਦੇ ਵਿੱਚ ਝਾੜੂ ਜਿੱਤਿਆ ਸਰਕਾਰ ਜਿੱਤੀ ਹੈ ਉੱਥੇ ਉਹਦੇ ਦੇ ਅਨਲਿਸਿਸ ਕਰਨ ਦੀ ਜ਼ਰੂਰਤ ਹੈ ਮੈਂ ਤੁਹਾਨੂੰ ਦੇਖੋ ਆਪਾਂ ਸਭ ਪੰਜਾਬੀ ਆ ਤੁਸੀਂ ਵੀ ਸਭ ਚੌਥਾ ਸਤੰਭ ਹੈ ਲੋਕਤੰਤਰ ਦਾ ਤੁਸੀਂ ਇਹਦੇ ਤੇ ਅਨਲਿਸਿਸ ਕਰਨ ਦੀ ਜ਼ਰੂਰਤ ਹੈ ਦੇਖੋ ਸਾਨੂੰ ਬਹੁਤ ਪਿਆਰ ਸਤਿਕਾਰ ਮਿਲਿਆ ਲੋਕਾਂ ਦਾ 12 ਦਿਨ 13 ਦਿਨ ਦੇ ਅੰਦਰ ਜੇ ਮੈਨੂੰ 20000 ਵੋਟ ਮਿਲੀ ਹੈ ਤੇ ਕੋਈ ਛੋਟੀ ਗੱਲ ਨਹੀਂ ਹੈ ਕਿ ਪਾਰਟੀ ਨੂੰ ਇਹ ਪਾਰਟੀ ਦੀਆਂ ਗੱਲਾਂ ਤੇ ਅੱਜ ਲੋਕ ਮੋਦੀ ਜੀ ਨਾਲ ਚੱਲਣਾ ਚਾਹੁੰਦੇ ਆ ਇਸ ਇਲਾਕੇ ਦੇ ਲੋਕ ਮੋਦੀ ਜੀ ਨੂੰ ਪਿਆਰ ਕਰਦੇ ਆ ਪਰ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਸਰਕਾਰੀ ਤੰਤਰ ਨੇ ਇਸਤੇਮਾਲ ਕਰਕੇ ਕਿਤੇ ਨਾ ਕਿਤੇ ਸਾਨੂੰ ਸਰੱਬ ਕਰਨ ਦੀ ਕੋਸ਼ਿਸ਼ ਕੀਤੀ ਹੈ ਬੀਜੇਪੀ ਨੂੰ ਸਰੱਬ ਕਰਨ ਦੀ ਕੋਸ਼ਿਸ਼ ਕੀਤੀ ਹੈ ਮੁਰਕੇ ਮੀਡੀਆ ਦੇ ਸਾਹਮਣੇ ਉਹਨਾਂ ਦੇ ਲੀਡਰ ਆ ਕੇ ਕਹਿ ਰਹੇ ਨੇ ਕਿ ਜੀ ਬੀਜੇਪੀ ਦੀਆਂ ਨੀਤੀਆਂ ਇਹ ਹੋ ਗਈਆਂ ਬੀਜੇਪੀ ਦੀਆਂ ਨੀਤੀਆਂ ਉਹ ਹੋ ਗਈਆਂ ਪੂਰੇ ਦੇਸ਼ 'ਚ ਮੰਨੀਆਂ ਜਾਣੀਆਂ ਜਿਨ੍ਹਾਂ ਨੂੰ ਦਿੱਲੀ ਚੋਂ ਲਤਾੜ ਕੇ ਭੇਜਦਾ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਉਣ ਦਾ ਸੁਪਨਾ ਦੇਖ ਰਹੇ ਨੇ ਉਹ ਦਿੱਲੀ ਚ ਉਹਦਾ ਲਤਾੜਤਾ ਤੁਸੀਂ 10 ਸਾਲ ਦਿੱਲੀ ਦਾ ਜੋ ਹਾਲ ਕਰਕੇ ਦੇਖਿਆ ਇੱਥੇ ਜੋ ਜਿਸ ਟੰਗ ਨਾਲ ਜੋ ਰਾਹ ਬਣਾਏ ਗਏ ਲਾਲਚ ਦਿੱਤੇ ਗਏ ਮੰਤਰੀ ਬਣਾਉਣ ਦੀ ਗੱਲ ਕਹੀ ਗਈ ਅਗਰ ਤੁਸੀਂ ਸਾਡਾ ਕੈਂਡੀਡੇਟ ਨਾ ਜਿਤਾਇਆ ਤੇ ਕੰਮ ਨਹੀਂ ਹੁਣ ਇਹ ਗੱਲਾਂ ਕਹੀਆਂ ਗਈਆਂ ਉਹਨਾਂ ਗੱਲਾਂ ਤੋਂ ਮਤਲਬ ਸਮਝਣਾ ਚਾਹੀਦਾ ਲੋਕ ਕਿਤਨਾ ਕਿਤੇ ਡੇਢ ਸਾਲ ਸਵਾ ਸਾਲ ਸਰਕਾਰ ਦਾ ਪਿਆ ਲੋਕ ਕਿਤਨਾ ਕਿਤੇ ਉਤੋਂ ਸਲਬ ਹੁੰਦੇ ਨੇ ਘਬਰਾਉਂਦੇ ਨੇ ਇਸ ਕਰਕੇ ਮੈਂ ਸਮਝਦਾ ਕਿ ਇੱਕ ਵਰਗ ਨੂੰ ਉਹਨਾਂ ਨੇ ਪਰਮਾ ਕੇ ਔਰ ਦੂਸਰੇ ਵਰਗ ਨੂੰ ਡਰਾ ਕੇ ਇਹ ਵੋਟ ਲੱਤਾ ਹੈਗਾ ਅੱਜ ਮੈਂ ਤੁਹਾਨੂੰ ਦੱਸਦਾ ਸਵਾਰਦੀ ਵੇਸ ਸਵਾਰੀ ਹੈ ਆਪਣੇ ਘੁੰੜੇ ਅੱਜ ਬਿਆਨ ਦਿੱਤਾ ਗਿਆ ਮਿਤੂਜੀ ਵੱਲੋਂ ਜੋ ਜੀ ਰਵਨੀਤ ਮਿਤੂਜੀ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਹੈ ਕਿ ਇਸ ਚੋਣ ਦੀ ਹਾਰ ਦਾ ਝਿਮਾ ਮੈਂ ਆਪਣੇ ਸਿਰ ਲਈ ਨਹੀਂ ਦੇਖੋ ਚਲੋ ਉਹਨਾਂ ਦੇ ਬਿਆਨ ਦੀ ਗੱਲ ਉਹਨਾਂ ਨਾਲ ਕਹਿ ਸਕਦੇ ਆ ਪੂਰੀ ਪਾਰਟੀ ਨੇ ਬੜੀ ਦਮ ਨਾਲ ਇਲੈਕਸ਼ਨ ਲੜਿਆ ਹੈਗਾ ਸਾਡੇ ਇੱਕ ਇੱਕ ਕਾਰਜਕਰਤਾ ਨੇ ਜਾਨ ਲੜਾਤੀ ਹੈਗੀ ਸੋ ਇਸ ਕਰਕੇ ਮੈਂ ਸਮਝਦਾ ਕਿ ਪਾਰਟੀ ਦੇ ਸਭ ਕਾਰਜਕਰਤਾ ਨੇ ਜਦੋਂ ਜਾਨ ਲੜਾ ਕੇ ਇਲੈਕਸ਼ਨ ਲੜਿਆ ਹੋਵੇ ਨਾ ਅਸੀਂ ਤਾਂ ਕਹਿ ਨਹੀਂ ਰਹੇ ਕਿ ਫਲਾਣੇ ਨੇ ਵਿਕਟਰੀ ਬਣਾਤੀ ਤੇ ਧਿੰਮਕਣੇ ਫਲਾਣਾ ਕਰਤਾ ਠੀਕ ਹੈ ਨਾ ਮੈਂ ਤਾਂ ਪੂਰੇ ਇਲੈਕਸ਼ਨ ਦਾ ਤੁਸੀਂ ਦੇਖੋ ਨਾ ਤੁਸੀਂ ਹੁਣ ਵੀ ਸਿਨੈਰੀਓ ਦੇਖੋ ਸਾਡੀ ਪਾਰਟੀ ਇਕਜੁੱਟ ਹੋ ਕੇ ਲੜੀ ਹੈ ਔਰ ਸਾਡੀ ਪਾਰਟੀ ਹੈ ਜਿਹੜਾ ਲੋਕਾਂ ਚ ਵਿਸ਼ਵਾਸ ਪੈਦਾ ਕਰ ਸਕਦੀ ਹੈ ਹੋਰ ਕੋਈ ਪਾਰਟੀ ਨਹੀਂ ਹੈ ਤੁਸੀਂ ਕਹਿ ਰਹੇ ਮਤਲਬ ਫਿਰ ਇਲੈਕਸ਼ਨ ਨਹੀਂ ਹੋਏ ਇੱਕ ਰਾਹ ਦੇਖੋ ਤੁਸੀਂ ਇਹਦਾ ਅਨਲਿਸਿਸ ਕਰੋ ਮੈਂ ਤਾਂ ਤੁਹਾਡੇ ਪਾਲੇ ਚ ਗੇਨ ਸਿੱਟੀ ਹੈ ਅਨਲਿਸਿਸ ਤੁਸੀਂ ਕਰੋ ਤੁਸੀਂ ਵੀ ਲੋਕਤੰਤਰ ਦਾ ਚੌਥਾ ਸਤੰਭ ਹੋਣਾ ਤੁਸੀਂ ਇਹਨੂੰ ਅਨਲਿਸਿਸ ਕਰੋ ਅਜੇ ਮੇਰੇ ਕੋਲ ਪੂਰੀ ਤਰ੍ਹਾਂ ਅੰਕੜੇ ਨਹੀਂ ਆਏ ਜਦੋਂ ਬੂਥ ਵਾਈਜ਼ ਅੰਕੜੇ ਆ ਜਾਣਗੇ ਫਿਰ ਹੋ ਸਕਦਾ ਮੈਂ ਤੁਹਾਡੇ ਨਾਲ ਬੈਠ ਕੇ ਰੂਬਰੂ ਹੋਵਾਂ ਪੂਰੀ ਗੱਲ ਕਰਾਂ ਮੈਂ ਜਿਵੇਂ ਤੁਸੀਂ ਜਿਸ ਤਰ੍ਹਾਂ ਕਿਹਾ ਜਦੋਂ ਜਦੋਂ ਇਹ ਹਾਰਦੇ ਨੇ ਜਦੋਂ ਇਹ ਹਾਰਦੇ ਨੇ ਉਦੋਂ EVM ਦਾ ਕਸੂਰ ਕੱਢ ਦਿੰਦੇ ਨੇ ਮੈਂ ਤਾਂ ਤੁਹਾਨੂੰ ਕੁਝ ਵੀ ਨਹੀਂ ਕਹਿ ਰਿਹਾ ਮੈਂ ਤਾਂ ਤੁਹਾਨੂੰ ਫੈਕਟ ਦੱਸ ਰਿਹਾ ਕਿ 2-3 ਦਿਨ ਪਹਿਲਾਂ ਜਿਸ ਢੰਗ ਨਾਲ ਇਸ ਇਲਾਕੇ ਦੇ ਅੰਦਰ ਟਰੱਕ ਫੜੇ ਗਏ ਰਸ਼ ਹੁੰਦੇ ਸ਼ਰਾਬ ਫੜੀ ਗਈ ਪੈਸੇ ਦਾ ਦੁਰਪਯੋਗ ਕੀਤਾ ਗਿਆ ਇੱਕ ਵਰਗ ਨੂੰ ਪ੍ਰਮਾਣ ਦੀ ਕੋਸ਼ਿਸ਼ ਕੀਤੀ ਗਈ ਔਰ ਫਿਰ ਕੁਝ ਬੂਥ ਮੈਂ ਤਾਂ ਤੁਸੀਂ ਦੇਖ ਲਓ ਕੱਢ ਕੇ ਦੇਖ ਲਿਓ ਕਿ ਜਿਨ੍ਹਾਂ ਬੂਥਾਂ ਦੇ ਪੋਲਿੰਗ ਪਰਸੈਂਟੇਜ ਜ਼ਿਆਦਾ ਹੋਇਆ ਉਹਨਾਂ ਬੂਥਾਂ ਤੇ ਚੜੂ ਨੂੰ ਵੋਟ ਜ਼ਿਆਦਾ ਮਿਲ ਰਿਹਾ ਇਹ ਤੇ ਵਿਚਾਰ ਕਰਨ ਦੀ ਲੋੜ ਹੈ ਤੁਸੀਂ ਐਨਾਲਿਸਿਸ ਕਰੋ ਇਹਨਾਂ ਨੂੰ ਚੀਜ਼ਾਂ ਨੂੰ ਸਾਰੀਆਂ ਨੂੰ ਨਹੀਂ ਤਾਂ ਮੈਂ ਐਨਾਲਿਸਿਸ ਕਰੂੰਗਾ ਸਾਡੀ ਟੀਮ ਪਾਰਟੀ ਨਹੀਂ ਕਰੇਗੀ ਬੈਠ ਕੇ ਕਦੇ ਮੌਕਾ ਲੱਗਿਆ ਤਾਂ ਫਿਰ ਬੈਠ ਕੇ ਤੁਹਾਨੂੰ ਸਾਰੀਆਂ ਗੱਲਾਂ ਦੱਸਾਂਗੇ ਪਰ ਮੈਂ ਇੱਕ ਗੱਲ ਕਹਿਣੀ ਚਾਹਨਾ ਕਿ ਜਿਹੜੇ 23% ਵੋਟਰ ਨੇ ਮੈਨੂੰ ਵੋਟ ਪਾਇਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਨਹੀਂ ਪਾਇਆ ਮੈਂ ਉਹਨਾਂ ਦਾ ਵੀ ਧੰਨਵਾਦ ਇਸ ਕਰਕੇ ਕਰਦਾ ਕਿ ਮੈਂ ਤੁਹਾਡੇ 'ਚ ਹਾਜ਼ਰ ਹਾਂ ਮੈਂ ਬਿਲਕੁਲ ਪੂਰੀ ਪਾਰਟੀ ਸਾਡੀ ਤੁਹਾਡੇ 'ਚ ਹਾਜ਼ਰ ਰਹੇਗੀ ਹਮੇਸ਼ਾ ਤੁਹਾਡੇ ਦੁੱਖ ਸੁੱਖ ਦੇ ਸਾਂਝੀ ਰ੍ਹਾਂਗੇ ਕਦੇ ਵੀ ਤੁਹਾਨੂੰ ਇਹ ਨਹੀਂ ਮਹਿਸੂਸ ਹੋਊਗਾ ਕਿ ਅਸੀਂ ਗੱਲਾਂ ਕਰਕੇ ਇਲੈਕਸ਼ਨ ਤੋਂ ਬਾਅਦ ਨਹੀਂ ਆਏ ਹਮੇਸ਼ਾ ਤੁਹਾਡੇ 'ਚ ਆਂਦੇ ਰਹਾਂਗੇ ਮਿਲਦੇ ਰਹਾਂਗੇ ਤੁਹਾਡੇ ਨਾਲ ਲੁਧਿਆਣੇ ਦੇ ਭਲੇ ਲਈ ਇਸ ਕੌਨਸਟਿਜੈਂਸੀ ਦੇ ਭਲੇ ਲਈ ਔਰ ਪੰਜਾਬ ਦੇ ਭਲੇ ਲਈ ਡਟ ਕੇ ਕੰਮ ਕਰਦੇ ਰਹਾਂਗੇ ਇਹ ਮੋੜਾਂ ਦੇ ਕਿੱਦੀ ਆ ਕਿਤੇ ਵੀ ਟਰੱਕ ਫੜਿਆ ਜੰਦੀ ਜਾ ਕੇ ਜੀ ਸਮਾਨ ਫੜਿਆ ਜਾਂਦਾ ਸੀਗਾ ਉੱਥੇ ਜਾ ਕੇ ਕਿਮਿਸਿਓ ਆਸ਼ੋ ਜਾ ਕੇ ਕਾਰਨ ਪ੍ਰਚਾਰ ਕਰਦੇ ਸੀ ਕਿ ਆਹ ਰੌਣਾ ਬੰਦੇ ਸੀ ਉਹਦਾ ਬੀਜਪੀ ਕੋਲ ਨਹੀਂ ਦਿੱਖਦਾ ਦੇਖੋ ਦੋਨੋਂ ਪਾਈਵਾਨ ਹੈ ਪਰਾਨੇ ਉਹ ਉਹਨਾਂ ਨੂੰ ਇੱਕ ਦੂਜੇ ਦੇ ਕਰਨ ਕਰਨਾਮਿਆਂ ਦਾ ਪਤਾ ਹੈਗਾ ਠੀਕ ਹੈ ਨਾ ਸਾਡੇ ਬੰਦੇ ਵੀ ਪਹੁੰਚਦੇ ਸੀ ਸਾਡੇ ਲੀਡਰਸ਼ਿਪ ਜਿੱਤੇ ਅਸੀਂ ਚੌਥੀ ਸ਼ਾਇਦ ਤੁਸੀਂ ਨਹੀਂ ਨਾ ਪਹੁੰਚੇ ਹੈਗੇ ਸਹੀ ਕਹਿ ਰਹੇ ਆ ਅਸੀਂ ਤਾਂ ਟਰੱਕ ਫੜ ਲਿਆ ਸੀ ਸੀਤਾਨਗਰ ਚ ਉਹਨਾਂ ਦਾ ਦੱਸੋ ਕੀ ਹੋਇਆ ਕੁਝ ਨਹੀਂ ਹੋਇਆ ਬੜਾ ਕੁਛ ਹੈ ਜੀ ਤੁਸੀਂ ਐਨਲਿਸਿਸ ਕਰੋਗੇ ਸੱਚ ਤੁਸੀਂ ਵੀ ਜਾਣਦੇ ਹੋ ਹੁਣ ਸਾਰੀਆਂ ਗੱਲਾਂ ਤੁਸੀਂ ਵੀ ਥੋੜੀ ਕਰਨੀ ਆ ਤੁਸੀਂ ਆਪਣੇ ਹਿਸਾਬ ਨਾਲ ਗੱਲ ਕਰਨੀ ਹੈ ਜਿਹੜੀ ਕਰਨ ਵਾਲੀ ਹੈ ਠੀਕ ਹੈ ਜੀ ਥੈਂਕ ਯੂ ਸਰ ਥੈਂਕ ਯੂ ਬਹੁਤ ਧੰਨਵਾਦ ਜੀ